ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਵੈਸੇ ਤਾਂ ਸਾਨੂੰ ਗੁਰਬਾਣੀ ਦਾ ਪਾਠ ਆਪਣੇ ਮਨ ਦੀਆਂ ਇੱਛਾਵਾਂ ਨੂੰ ਪੂਰੀਆਂ ਕਰਾਉਣ ਦੇ ਲਈ ਨਹੀਂ ਕਰਨਾ ਚਾਹੀਦਾ, ਕਿਉਂਕਿ ਗੁਰਬਾਣੀ ਦਾ ਪਾਠ ਗੁਰੂ ਦਾ ਗਿਆਨ ਆ, ਮੁਕਤੀ ਦਾ ਮਾਰਗ ਆ। ਪਰ ਸੰਗਤ ਜੀ, ਜਿਸ ਬਾਣੀ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਨਾ, ਇਹ ਬਾਣੀ ਦਾ ਪਾਠ ਕਰਕੇ ਸਾਨੂੰ ਗੁਰੂ ਸਾਹਿਬ ਜੀ ਤੋਂ ਕੁਝ ਮੰਗਣਾ ਹੀ ਨਹੀਂ ਪੈਂਦਾ। ਸਤਿਗੁਰ ਸੱਚੇ ਪਾਤਸ਼ਾਹ ਇਸ ਬਾਣੀ ਦਾ ਪਾਠ ਕਰਨ ਵਾਲਿਆਂ ਤੇ ਇੰਨੇ ਮਿਹਰਬਾਨ ਹੁੰਦੇ ਆ, ਇੰਨੇ ਖੁਸ਼ ਹੁੰਦੇ ਆ ਕਿ ਉਸ ਜੀਅ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਤੋਟ ਆਉਣ ਹੀ ਨਹੀਂ ਦਿੰਦੇ। ਪਦਾਰਥਾਂ ਦੀ ਗੱਲ ਛੱਡੋ, ਸਤਿਗੁਰ ਸੱਚੇ ਪਾਤਸ਼ਾਹ ਉਸ ਜੀਅ ਦੇ ਨਾਲ ਨਾਲ ਉਹਦੇ ਪੂਰੇ ਪਰਿਵਾਰ ਦਾ, ਉਹਦੀ ਪੂਰੀ ਕੁੱਲ ਦਾ ਹੀ ਭਲਾ ਕਰ ਦਿੰਦੇ ਆ, ਪੂਰੀ ਕੁੱਲ ਦਾ ਉਧਾਰ ਕਰ ਦਿੰਦੇ ਆ। ਸਤਿਗੁਰ ਸੱਚੇ ਪਾਤਸ਼ਾਹ ਇਸ ਬਾਣੀ ਦਾ ਪਾਠ ਕਰਨ ਵਾਲਿਆਂ ਦੇ ਮਨ ਦੀਆਂ ਇੱਛਾਵਾਂ ਵੀ ਪੂਰੀਆਂ ਕਰਦੇ ਨੇ ਅਤੇ ਆਪਣੀ ਖੁਸ਼ੀ ਦੇ ਨਾਲ ਵੀ ਬਹੁਤ ਕੁਝ ਦਿੰਦੇ ਆ। ਇਹ ਗੱਲਾਂ ਮੈਂ ਨਹੀਂ ਕਹਿ ਰਹੀ, ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਮੁਖਾਰ ਬਿੰਦ ਚੋਂ ਬਚਨ ਕੀਤੇ ਆ। ਗੁਰੂ ਇਤਿਹਾਸ ਦੱਸਦਾ ਹੈ, ਆਪਾਂ ਆਪਣੇ ਦਸਾਂ ਹੀ ਗੁਰੂ ਸਾਹਿਬਾਨਾਂ ਦੇ ਜੀਵਨ ਨੂੰ ਪੜ੍ਹ ਲਈਏ ਤਾਂ ਦਸਾਂ ਹੀ ਗੁਰੂ ਸਾਹਿਬਾਨਾਂ ਦੇ ਜੀਵਨ ਦੇ ਵਿੱਚੋਂ ਬਹੁਤ ਸਾਰੀਆਂ ਉਦਾਹਰਨਾਂ ਮਿਲਦੀਆਂ ਨੇ, ਬਹੁਤ ਸਾਰੀਆਂ ਸਾਖੀਆਂ ਮਿਲਦੀਆਂ ਨੇ, ਜਿਨ੍ਹਾਂ ਤੋਂ ਪਤਾ ਲੱਗਦਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਇਹ ਬਾਣੀ ਦੇ ਨਾਲ ਕਿੰਨਾ ਪਿਆਰ ਆ। ਬਾਣੀ ਸਾਰੀ ਹੀ ਮਹਾਨ ਆ, ਬੜੀ ਪਵਿੱਤਰ ਆ। ਕਿਸੇ ਵੀ ਬਾਣੀ ਦਾ ਪਾਠ ਕਰ ਲਈਏ, ਸਤਿਗੁਰ ਸੱਚੇ ਪਾਤਸ਼ਾਹ ਬਹੁਤ ਕਿਰਪਾ ਕਰਦੇ ਨੇ। ਪਰ ਇਹ ਬਾਣੀ ਧੁਰ ਕੀ ਬਾਣੀ, ਇਹ ਬਾਣੀ ਕਿਹੜੀ ਆ, ਇਹ ਬਾਣੀ ਦੀ ਕੀ ਮਹੱਤਤਾ ਹੈ, ਇਹ ਬਾਣੀ ਦਾ ਪਾਠ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਕਿੰਜ ਮਿਹਰਬਾਨ ਹੁੰਦੇ ਨੇ, ਇਹ ਸਾਰੀ ਗੱਲਬਾਤ ਸਾਨੂੰ ਅੱਜ ਦੀ ਇਹ ਸਾਖੀ ਦੇ ਵਿੱਚੋਂ ਪਤਾ ਲੱਗੇਗੀ। ਗੁਰੂ ਇਤਿਹਾਸ ਦੀ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ ਇਹ ਸਾਖੀ ਦੇ ਵਿੱਚੋਂ ਸਾਨੂੰ ਬਹੁਤ ਗਿਆਨ ਮਿਲੇਗਾ। ਸੰਗਤ ਜੀ, ਇਹ ਸਾਖੀ ਆ ਮੇਰੇ ਛੇਵੇਂ ਪਾਤਸ਼ਾਹ ਜੀ ਦੇ ਸਮੇਂ ਦੀ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਇੱਕ ਦਿਨ ਆਪਣੇ ਬਚਨਾਂ ਦੇ ਨਾਲ ਸੰਗਤਾਂ ਨੂੰ ਨਿਹਾਲ ਕਰ ਰਹੇ ਸੀ ਤੇ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਰੀ ਸੰਗਤ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਭਾਈ ਸਿੱਖੋ, ਗੁਰਬਾਣੀ ਦਾ ਪਾਠ ਕਰਦੇ ਹੋ? ਤਾਂ ਕਹਿੰਦੇ ਸੰਗਤ ਦੇ ਵਿੱਚੋਂ ਬਹੁਤ ਸਾਰੇ ਸਿੱਖਾਂ ਨੇ ਬੜੇ ਚਾਅ ਨਾਲ ਦੱਸਣਾ ਸ਼ੁਰੂ ਕੀਤਾ। ਕਿਸੇ ਨੇ ਕਿਹਾ ਮੈਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦਾ ਹਾਂ, ਕੋਈ ਕਵੇ ਮੈਂ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦਾ ਹਾਂ, ਕਿਸੇ ਨੇ ਦੱਸਿਆ ਕਿ ਮੈਂ ਅੰਮ੍ਰਿਤ ਵੇਲੇ ਉੱਠ ਕੇ ਇੱਕ ਪਾਠ ਕਰਦਾ ਹਾਂ, ਕੋਈ ਕਵੇ ਮੈਂ ਦੋ ਪਾਠ ਕਰਦਾ ਹਾਂ, ਕੋਈ ਕਵੇ ਮੈਂ ਪੰਜ ਪਾਠ ਕਰਦਾ ਹਾਂ। ਕਹਿੰਦੇ ਮੇਰੇ ਛੇਵੇਂ ਪਾਤਸ਼ਾਹ ਜੀ ਬੜੇ ਖੁਸ਼ ਹੋਏ ਅਤੇ ਕਹਿਣ ਲੱਗੇ ਵੀ ਭਾਈ ਸਿੱਖੋ, ਬੜੀ ਚੰਗੀ ਗੱਲ ਆ, ਤੁਸੀਂ ਹਰ ਰੋਜ਼ ਗੁਰਬਾਣੀ ਦਾ ਪਾਠ ਕਰਦੇ ਹੋ, ਤਾਂ ਚਲੋ ਫਿਰ ਕੋਈ ਸਿੱਖ ਸਾਨੂੰ ਜਪਜੀ ਸਾਹਿਬ ਜੀ ਦੀ ਬਾਣੀ ਦਾ ਸ਼ੁੱਧ ਪਾਠ ਕਰਕੇ ਸੁਣਾਵੇ। ਕਹਿੰਦੇ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹ ਬਚਨ ਕੀਤੇ ਤਾਂ ਕਹਿੰਦੇ ਸਾਰੀ ਸੰਗਤ ਇੱਕ ਦੂਸਰੇ ਦੇ ਮੂੰਹ ਵੱਲ ਵੇਖਣ ਲੱਗ ਗਈ ਕਿ ਹੁਣ ਜਪਜੀ ਸਾਹਿਬ ਜੀ ਦੀ ਬਾਣੀ ਦਾ ਸ਼ੁੱਧ ਉਚਾਰਨ ਕਿਹੜਾ ਕਰੇ। ਕਹਿੰਦੇ ਸੰਗਤ ਦੇ ਵਿੱਚੋਂ ਇੱਕ ਸਿੱਖ ਉੱਠਿਆ, ਉਹਨੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਜਾ ਕੇ ਨਮਸਕਾਰ ਕੀਤੀ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਬੇਨਤੀ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ, ਜੇ ਆਪ ਜੀ ਦੀ ਆਗਿਆ ਹੋਵੇ, ਆਪ ਜੀ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਤਾਂ ਮੈਂ ਆਪ ਜੀ ਨੂੰ ਜਪਜੀ ਸਾਹਿਬ ਜੀ ਦੀ ਬਾਣੀ ਦਾ ਸ਼ੁੱਧ ਉਚਾਰਨ ਕਰਕੇ ਸੁਣਾ ਸਕਦਾ ਹਾਂ। ਕਹਿੰਦੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਨਾਲੋਂ ਉਹ ਸਿੱਖ ਦਾ ਆਸਣ ਉੱਚਾ ਲਾ ਕੇ ਦਿੱਤਾ ਅਤੇ ਪਾਠ ਕਰਨ ਨੂੰ ਕਿਹਾ। ਕਹਿੰਦੇ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹ ਸਿੱਖ ਦਾ ਆਸਣ ਆਪਣੇ ਆਸਣ ਦੇ ਨਾਲੋਂ ਉੱਚਾ ਲਗਵਾਇਆ ਤਾਂ ਸੰਗਤਾਂ ਹੈਰਾਨ ਹੋ ਕੇ ਦੇਖਣ ਲੱਗੀਆਂ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ, ਛੇਵੇਂ ਪਾਤਸ਼ਾਹ ਜੀ ਨੇ ਕਿਹਾ ਕਿ ਭਾਈ ਹੈਰਾਨ ਨਾ ਹੋ, ਇਹ ਧੁਰ ਕੀ ਬਾਣੀ ਹੈ, ਇਹ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਮੁਖਾਰਬਿੰਦ ਚੋਂ ਨਿਕਲੀ ਹੋਈ ਬਾਣੀ ਆ। ਇਹ ਬਾਣੀ ਦਾ ਸਤਿਕਾਰ, ਇਹ ਬਾਣੀ ਦਾ ਸਥਾਨ ਸਰੀਰ ਦੇ ਨਾਲੋਂ ਉੱਚਾ ਹੈ। ਸੰਗਤ ਜੀ, ਤੁਸੀਂ ਆਪ ਸੋਚ ਕੇ ਦੇਖੋ ਕਿ ਮੇਰੇ ਛੇਵੇਂ ਪਾਤਸ਼ਾਹ ਖੁਦ guru ਨੇ, ਗੁਰੂ ਨਾਨਕ ਪਾਤਸ਼ਾਹ ਜੀ ਦੀ ਛੇਵੀਂ ਜੋਤ ਆ, ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਛੇਵੇਂ ਵਾਰਸ ਆ, ਪਰ ਬਾਣੀ ਦੇ ਲਈ ਇੰਨਾ ਸਤਿਕਾਰ। ਕਹਿੰਦੇ ਜਦੋਂ ਹੀ ਉਹ ਸਿੱਖ ਨੇ ਬੜੇ ਪਿਆਰ ਦੇ ਵਿੱਚ ਭਿੱਜ ਕੇ ਪਾਠ ਕਰਨਾ ਸ਼ੁਰੂ ਕੀਤਾ, ਇੰਨਾ ਸ਼ੁੱਧ ਉਚਾਰਨ, ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਉਹ ਸਿੱਖ ਨੂੰ ਪਾਠ ਕਰਦਿਆਂ ਨੂੰ ਦੇਖ ਕੇ ਬੜੇ ਖੁਸ਼ ਹੋਏ। ਸੰਗਤਾਂ ਵੀ ਆਨੰਦ ਮਾਣ ਰਹੀਆਂ ਨੇ। ਕਹਿੰਦੇ ਜਦੋਂ ਉਹ ਸਿੱਖ ਪਿਆਰ ਦੇ ਵਿੱਚ ਭਿੱਜ ਕੇ ਪਾਠ ਕਰ ਰਿਹਾ ਹੈ, ਇੱਧਰ ਮੇਰੇ ਛੇਵੇਂ ਪਾਤਸ਼ਾਹ ਜੀ ਮਨ ਹੀ ਮਨ ਦੇ ਵਿੱਚ ਸੋਚ ਰਹੇ ਆ ਕਿ ਇਹ ਸਿੱਖ ਧੁਰ ਕੀ ਬਾਣੀ ਨੂੰ, ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਨੂੰ ਬੜੇ ਪਿਆਰ ਦੇ ਨਾਲ ਪੜ੍ਹ ਰਿਹਾ ਹੈ, ਇੱਕ ਮਨ ਇੱਕ ਚਿੱਤ ਹੋ ਕੇ ਪੜ੍ਹ ਰਿਹਾ ਹੈ। ਬਾਣੀ ਦੇ ਸਤਿਕਾਰ ਵਜੋਂ ਇਹ ਸਿੱਖ ਨੂੰ ਇਨਾਮ ਦੇਣਾ ਚਾਹੀਦਾ ਹੈ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਨ ਦੇ ਵਿੱਚ ਵਿਚਾਰ ਕਰਨ ਲੱਗੇ ਕਿ ਬਾਣੀ ਦੇ ਸਤਿਕਾਰ ਵਜੋਂ ਇਹ ਸਿੱਖ ਨੂੰ ਕਿਹੜੀ ਕੀਮਤੀ ਚੀਜ਼ ਦਿੱਤੀ ਜਾਵੇ। ਪਹਿਲਾਂ ਮਨ ਦੇ ਵਿੱਚ ਖਿਆਲ ਆਇਆ ਵੀ ਇਹਨੂੰ ਰਿੱਧੀਆਂ ਸਿੱਧੀਆਂ ਦੇ ਦਿੰਨੇ ਆ। ਫਿਰ ਮਨ ਦੇ ਵਿੱਚ ਖਿਆਲ ਆ ਗਿਆ ਵੀ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਕੇ ਇਹ ਸਿੱਖ ਮੋਹ ਮਾਇਆ ਦੇ ਵਿੱਚ ਨਾ ਫਸ ਜਾਵੇ। ਕਹਿੰਦੇ ਇਹ ਖਿਆਲ ਰੱਦ ਕਰ ਦਿੱਤਾ। ਫਿਰ ਕਦੇ ਕਿਸੇ ਚੀਜ਼ ਬਾਰੇ ਸੋਚ ਰਹੇ ਆ, ਕਦੇ ਕਿਸੇ ਚੀਜ਼ ਬਾਰੇ ਸੋਚ ਰਹੇ ਆ, ਪਰ ਕਹਿੰਦੇ ਮੇਰੇ ਛੇਵੇਂ ਪਾਤਸ਼ਾਹ ਜੀ ਸੰਤੁਸ਼ਟ ਨਹੀਂ ਹੋ ਰਹੇ, ਕਿਉਂਕਿ ਸਾਰੇ ਹੀ ਸੁੱਖ ਪਦਾਰਥ, ਸਾਰੀਆਂ ਕੀਮਤੀ ਚੀਜ਼ਾਂ ਇਹ ਬਾਣੀ ਦੇ ਸਤਿਕਾਰ ਦੇ ਵਜੋਂ ਫਿੱਕੀਆਂ ਲੱਗ ਰਹੀਆਂ ਨੇ। ਕਹਿੰਦੇ ਫਿਰ ਛੇਵੇਂ ਪਾਤਸ਼ਾਹ ਜੀ ਨੇ ਮਨ ਹੀ ਮਨ ਦੇ ਵਿੱਚ ਨਿਰਣਾ ਲੈ ਲਿਆ ਕਿ ਇਹ ਸਿੱਖ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਵਾਰਸ ਬਣਾ ਦਿੰਨੇ ਆ। ਭਾਵ ਕਿ ਛੇਵੇਂ ਪਾਤਸ਼ਾਹ ਬਾਣੀ ਪੜ੍ਹਨ ਵਾਲੇ ਸਿੱਖ ਨੂੰ guru ਗੱਦੀ ਦੇਣ ਨੂੰ ਤਿਆਰ ਹੋ ਗਏ।
ਮੇਰੇ ਛੇਵੇਂ ਪਾਤਸ਼ਾਹ ਜੀ ਨੇ ਆਪਣੇ ਤਖਤ ਤੋਂ ਇੱਕ ਗੋਡਾ ਚੁੱਕ ਲਿਆ, ਪਰ ਕਹਿੰਦੇ ਉਧਰ ਸਿੱਖ ਬਾਣੀ ਪੜ੍ਹਦਾ ਪੜ੍ਹਦਾ ਜਦੋਂ ਸ਼ਲੋਕ ਤੇ ਪਹੁੰਚਿਆ ਤਾਂ ਉਹ ਸਿੱਖ ਦੇ ਮਨ ਦੇ ਵਿੱਚ ਇੱਕ ਖਿਆਲ ਆ ਗਿਆ ਕਿ ਜੇਕਰ ਮੇਰੇ ਸ਼ੁੱਧ ਉਚਾਰਨ ਕਰਨ ਤੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੇ ਖੁਸ਼ ਹੋ ਗਏ, ਮੈਨੂੰ ਪੁੱਛਿਆ ਕਿ ਤੈਨੂੰ ਕੀ ਚਾਹੀਦਾ ਹੈ, ਤਾਂ ਕਹਿੰਦੇ ਮੈਂ ਉਹ ਕੀਮਤੀ ਘੋੜਾ ਮੰਗ ਲਵਾਂਗਾ ਜੋ ਸਿੱਖਾਂ ਨੇ ਗੁਰੂ ਸਾਹਿਬ ਜੀ ਨੂੰ ਭੇਟ ਕੀਤਾ ਹੈ। ਉਹ ਘੋੜਾ ਬਹੁਤ ਕੀਮਤੀ ਆ, ਉਹ ਘੋੜਾ ਬਹੁਤ ਨਸਲ ਦਾ ਹੈ, ਉਹ ਘੋੜੇ ਦੀ ਸਵਾਰੀ ਕਰਕੇ ਜੰਗ ਦੇ ਮੈਦਾਨ ਦੇ ਵਿੱਚ ਲੜ ਕੇ ਗੁਰੂ ਗੁਰੂ ਦੀ ਖੁਸ਼ੀ ਪ੍ਰਾਪਤ ਕਰਾਂਗਾ। ਕਹਿੰਦੇ ਜਦੋਂ ਹੀ ਉਹ ਸਿੱਖ ਦੇ ਮਨ ਦੇ ਵਿੱਚ ਘੋੜੇ ਦਾ ਖਿਆਲ ਆਇਆ ਤਾਂ ਮੇਰੇ ਛੇਵੇਂ ਪਾਤਸ਼ਾਹ ਜੀ ਨੇ ਗੋਡਾ ਥੱਲੇ ਰੱਖ ਲਿਆ, ਆਪਣੇ ਤਖਤ ਤੇ ਠੀਕ ਹੋ ਕੇ ਬੈਠ ਗਏ, ਕਿਉਂਕਿ ਗੁਰੂ ਸਾਹਿਬ ਜੀ ਦੇ ਲਈ ਸਿੱਖ ਦੇ ਮਨ ਦੇ ਵਿੱਚ ਆਈ ਹੋਈ ਇੱਛਾ ਨੂੰ ਪੂਰੀ ਕਰਨਾ ਜ਼ਰੂਰੀ ਹੋ ਗਿਆ। ਕਹਿੰਦੇ ਜਿਉਂ ਹੀ ਉਹ ਸਿੱਖ ਨੇ ਪਾਠ ਦੀ ਸਮਾਪਤੀ ਕੀਤੀ, ਅਰਦਾਸ ਬੇਨਤੀ ਕੀਤੀ, ਤਾਂ ਅੰਤਰਜਾਮੀ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ ਉਹ ਸਿੱਖ ਤੇ ਬਹੁਤ ਖੁਸ਼ ਹੋਏ ਅਤੇ ਕੋਲ ਖੜੇ ਭਾਈ ਬਿਧੀ ਚੰਦ ਜੀ ਨੂੰ ਕਿਹਾ ਕਿ ਜਾ ਭਾਈ ਸਿੱਖਾ, ਇਹ ਸਿੱਖ ਨੂੰ ਉਹ ਕੀਮਤੀ ਘੋੜਾ ਲਿਆ ਦੇ। ਕਹਿੰਦੇ ਜਦੋਂ ਹੀ ਬਿਧੀ ਚੰਦ ਜੀ ਉਹ ਘੋੜਾ ਲੈਣ ਦੇ ਲਈ ਤੁਰੇ ਤਾਂ ਮੇਰੇ ਛੇਵੇਂ ਪਾਤਸ਼ਾਹ ਜੀ ਨੇ ਪਿੱਛੋਂ ਆਵਾਜ਼ ਮਾਰ ਕੇ ਕਿਹਾ ਕਿ ਬਿਧੀ ਚੰਦ ਜੀ, ਕਿ ਇਹਦੇ ਉੱਤੇ ਉਹ ਕੀਮਤੀ ਕਾਠੀ ਜਿਹਦੇ ਉੱਤੇ ਸੋਨੇ ਚਾਂਦੀ ਹੀਰਿਆਂ ਦੀ ਜੜਤ ਜੜੀ ਆ, ਉਹ ਕਾਠੀ ਇਹ ਘੋੜੇ ਤੇ ਪਾ ਕੇ ਲੈ ਕੇ ਆਇਓ। ਕਹਿੰਦੇ ਉਹ ਹੀਰਿਆਂ ਦੇ ਨਾਲ ਜੜੀ ਹੋਈ ਕਾਠੀ ਘੋੜੇ ਤੇ ਪਾ ਕੇ ਉਹ ਘੋੜਾ ਉਹ ਸਿੱਖ ਨੂੰ ਦਿੱਤਾ। ਕਹਿੰਦੇ ਇੱਧਰ ਸਿੱਖ ਹੈਰਾਨ ਆ ਕਿ ਨਾ ਗੁਰੂ ਸਾਹਿਬ ਜੀ ਨੇ ਮੈਨੂੰ ਪੁੱਛਿਆ, ਨਾ ਹੀ ਮੈਂ ਮੂੰਹੋਂ ਬੋਲ ਕੇ ਕੁਝ ਦੱਸਿਆ, ਪਰ ਮੇਰੇ ਮਨ ਦੀ ਖੁਆਇਸ਼ ਪੂਰੀ ਕਰ ਦਿੱਤੀ। ਕਹਿੰਦੇ ਅੱਖਾਂ ਭਿੱਜ ਗਈਆਂ, ਗੁਰੂ ਚਰਨਾਂ ਦੇ ਵਿੱਚ ਢਹਿ ਪਿਆ ਕਿ ਅੰਤਰਜਾਮੀ ਪਾਤਸ਼ਾਹ, ਤੁਸੀਂ ਤਾਂ ਦਿਲਾਂ ਦੀਆਂ ਜਾਣਨ ਵਾਲੇ ਹੋ, ਬਿਨਾਂ ਬੋਲਿਆਂ ਹੀ ਮਨ ਦੀਆਂ ਇੱਛਾਵਾਂ ਪੂਰੀਆਂ ਕਰ ਦਿੰਦੇ ਹੋ। ਕਹਿੰਦੇ ਮੇਰੇ ਛੇਵੇਂ ਪਾਤਸ਼ਾਹ ਜੀ ਨੇ ਕਿਹਾ, ਸਿੱਖਾ ਤੂੰ ਤਾਂ ਮੰਗ ਹੀ ਬਹੁਤ ਛੋਟੀ ਮੰਗ ਲਈ, ਅਸੀਂ ਤਾਂ ਤੈਨੂੰ ਹੋਰ ਬਹੁਤ ਕੁਝ ਦੇਣਾ ਚਾਹੁੰਦੇ ਸੀ, ਪਰ ਹੁਣ ਤੇਰੇ ਮਨ ਦੇ ਵਿੱਚ ਇਹ ਫੁਰਨਾ ਬਣਿਆ ਏ, ਇਸ ਕਰਕੇ ਤੇਰੇ ਮਨ ਦਾ ਫੁਰਨਾ ਪੂਰਾ ਕਰਨਾ ਸਾਡੇ ਲਈ ਪਹਿਲ ਆ। ਕਹਿੰਦੇ ਇਹ ਘੋੜਾ ਤੈਨੂੰ ਤੇਰੀ ਖੁਸ਼ੀ ਦੇ ਨਾਲ ਦਿੱਤਾ ਹੈ। ਨਾਲ ਹੀ ਗੁਰੂ ਸਾਹਿਬ ਜੀ ਨੇ ਸੋਨੇ ਦੀਆਂ ਮੋਹਰਾਂ ਉਹ ਸਿੱਖ ਨੂੰ ਦਿੱਤੀਆਂ। ਫੇਰ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਮਨ ਸੰਤੁਸ਼ਟ ਨਹੀਂ ਹੋਇਆ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹ ਸਿੱਖ ਨੂੰ ਬਚਨ ਕੀਤੇ ਕਿ ਸਿੱਖਾ, ਅਸੀਂ ਤੇਰੇ ਤੇ ਬਹੁਤ ਖੁਸ਼ ਹਾਂ, ਤੂੰ ਗੁਰੂ ਨਾਨਕ ਪਾਤਸ਼ਾਹ ਜੀ ਦੀ ਉਚਾਰਨ ਕੀਤੀ ਹੋਈ ਬਾਣੀ ਨੂੰ ਬੜੇ ਪਿਆਰ ਦੇ ਵਿੱਚ ਭਿੱਜ ਕੇ ਪੜ੍ਹਿਆ ਏ, ਜਾ ਤੇਰਾ ਅੱਜ ਤੋਂ ਜੰਮਣਾ ਮਰਨਾ ਹੀ ਕੱਟ ਦਿੱਤਾ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹਦੀਆਂ ਚੁਰਾਸੀ ਲੱਖ ਜੂਨਾਂ ਦਾ ਗੇੜ ਕੱਟ ਦਿੱਤਾ। ਫਿਰ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਮਨ ਨੂੰ ਸੰਤੁਸ਼ਟੀ ਨਹੀਂ ਮਿਲੀ। ਪਾਤਸ਼ਾਹ ਨੇ ਕਿਹਾ, ਤੂੰ ਜਿਸ ਕੁਲ ਦੇ ਵਿੱਚ ਪੈਦਾ ਹੋਇਆ ਏ, ਤੇਰੀ ਸਾਰੀ ਕੁਲ ਦਾ ਉਧਾਰ ਹੋ ਜਾਵੇਗਾ।
ਭਾਵ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜਪੁਜੀ ਸਾਹਿਬ ਜੀ ਦੀ ਬਾਣੀ ਦੇ ਪਾਠ ਦਾ ਸ਼ੁੱਧ ਉਚਾਰਨ ਕਰਨ ਵਾਲੇ ਸਿੱਖ ਦਾ ਤਾਂ ਭਲਾ ਕੀਤਾ ਹੀ ਕੀਤਾ, ਉਹਦਾ ਜੰਮਣਾ ਮਰਨਾ ਤਾਂ ਕੱਟਿਆ ਹੀ ਕੱਟਿਆ, ਨਾਲ ਨਾਲ ਉਹਦੀ ਪੂਰੀ ਕੁੱਲ ਨੂੰ ਵੀ ਤਾਰ ਦਿੱਤਾ। ਸੋ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹਦੇ ਮਨ ਦੀ ਇੱਛਾ ਵੀ ਪੂਰੀ ਕੀਤੀ ਅਤੇ ਆਪਣੀ ਇੱਛਾ ਦੇ ਨਾਲ ਵੀ ਉਹਦੀ ਝੋਲੀ ਦਾਤਾਂ ਦੇ ਨਾਲ ਭਰ ਦਿੱਤੀ। ਦੁਨਿਆਵੀ ਅਤੇ ਦਰਗਾਹੀ ਦੋਵੇਂ ਸੁੱਖ ਦੇ ਦਿੱਤੇ। ਘਰ ਦੇ ਵਿੱਚ ਵੀ ਕਿਸੇ ਚੀਜ਼ ਦੀ ਤੋਟ ਨਹੀਂ ਰਹਿਣ ਦਿੱਤੀ। ਧਨ ਦੌਲਤ ਦੇ ਨਾਲ ਵੀ ਘਰ ਭਰ ਦਿੱਤਾ ਅਤੇ ਉਹਦਾ ਜੰਮਣਾ ਮਰਨਾ ਵੀ ਕੱਟ ਦਿੱਤਾ। ਸੋ ਸੰਗਤ ਜੀ, ਇਹ ਕਿਰਪਾ ਸਾਡੇ ਤੇ ਵੀ ਹੋ ਸਕਦੀ ਆ, ਕਿਉਂਕਿ ਅੱਜ ਵੀ ਉਹੀ ਬਾਣੀ ਆ, ਉਹੀ ਗੁਰੂ ਸਾਹਿਬ ਜੀ ਆ। ਜੇ ਘਾਟ ਹੈ ਤਾਂ ਉਹ ਸਾਡੇ ਵਿੱਚ ਆ। ਜੇ ਅਸੀਂ ਵੀ ਪੂਰੇ ਭਰੋਸੇ ਦੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਆਪਣੇ ਗੁਰੂ ਦੇ ਲੜ ਲੱਗ ਜਾਈਏ, ਆਪਣੇ ਗੁਰੂ ਦੀ ਬਾਣੀ ਨੂੰ ਪੜ੍ਹਨਾ ਸ਼ੁਰੂ ਕਰੀਏ, ਤਾਂ ਗੁਰੂ ਸਾਹਿਬ ਜੀ ਇਹ ਕਿਰਪਾ ਸਾਡੇ ਤੇ ਵੀ ਕਰ ਸਕਦੇ ਆ। ਸੋ ਆਓ ਅੱਜ ਤੋਂ ਹੀ ਮਨ ਦੇ ਵਿੱਚ ਆਪਾਂ ਵੀ ਇੱਕ ਨਿਰਣਾ ਲਈਏ ਕਿ ਸਾਡੇ ਦਿਨ ਦੀ ਸ਼ੁਰੂਆਤ ਗੁਰਬਾਣੀ ਦੇ ਪਾਠ ਤੋਂ ਹੋਵੇਗੀ, ਗੁਰੂ ਸਾਹਿਬ ਜੀ ਦੇ ਨਾਮ ਤੋਂ ਹੋਵੇਗੀ, ਕਿਉਂਕਿ ਗੁਰੂ ਸਾਹਿਬ ਜੀ ਦੇ ਨਾਮ ਦੇ ਵਿੱਚ ਹੀ ਸਾਰੇ ਸੁੱਖ ਆ। ਗੁਰੂ ਸਾਹਿਬ ਜੀ ਦੀ ਗੁਰਬਾਣੀ ਦੇ ਵਿੱਚ ਉਹ ਗਿਆਨ ਆ ਜਿਹਦੇ ਨਾਲ ਸਾਡਾ ਜੀਵਨ ਸਫਲਾ ਹੋ ਸਕਦਾ ਹੈ। ਜਦੋਂ ਅਸੀਂ ਗੁਰਬਾਣੀ ਦਾ ਪਾਠ ਪਿਆਰ ਦੇ ਵਿੱਚ ਭਿੱਜ ਕੇ ਕਰਦੇ ਹਾਂ, ਸਹਿਜ ਨਾਲ ਕਰਦੇ ਹਾਂ, ਸਮਝ ਸਮਝ ਕੇ ਕਰਦੇ ਹਾਂ, ਤਾਂ ਅਸੀਂ ਅਕਲਮੰਦ ਹੁੰਨੇ ਹਾਂ। ਜਪੁਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨ ਵਾਲਿਆਂ ਦੇ ਉੱਤੇ ਦਸਾਂ ਗੁਰੂ ਸਾਹਿਬਾਨਾਂ ਦਾ, ਸ਼ਹੀਦਾਂ ਸਿੰਘਾਂ ਦਾ ਮਿਹਰ ਭਰਿਆ ਹੱਥ ਆ ਜਾਂਦਾ ਹੈ, ਕਿਉਂਕਿ ਜਪੁਜੀ ਸਾਹਿਬ ਜੀ ਦੀ ਬਾਣੀ ਅਤੇ ਜਪੁਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨ ਵਾਲੇ ਸਿੱਖ ਮੇਰੇ ਗੁਰੂ ਸਾਹਿਬ ਜੀ ਨੂੰ ਬਹੁਤ ਪਿਆਰੇ ਆ। ਸੋ ਆਓ ਅੱਜ ਤੋਂ ਆਪਾਂ ਵੀ ਮਨ ਦੇ ਵਿੱਚ ਨਿਰਣਾ ਕਰੀਏ ਕਿ ਹਰ ਰੋਜ਼ ਪਾਠ ਕਰਨਾ ਹੈ ਅਤੇ ਗੁਰਬਾਣੀ ਦਾ ਸ਼ੁੱਧ ਉਚਾਰਨ ਕਰਨਾ ਸਿੱਖੀਏ। ਸਿੱਖਣਾ ਸ਼ੁਰੂ ਕਰਾਂਗੇ ਤਾਂ ਅਸੀਂ ਵੀ ਸਿੱਖ ਜਾਵਾਂਗੇ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੇ। ਗੁਰੂ ਇਤਿਹਾਸ ਦੀ ਇਹ ਸਾਖੀ ਸੁਣਾਉਂਦਿਆਂ ਤੋਂ ਕਈ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਮਿੱਠੀ ਨਿੱਘੀ ਪਵਿੱਤਰ ਬਾਣੀ ਦੀ ਉਸਤਤ ਕਰਦਿਆਂ ਕਈ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਵਾਹਿਗੁਰੂ ਜੀ, ਤੁਸੀਂ ਬਖਸ਼ਣਹਾਰੇ ਹੋ, ਬਖਸ਼ ਦੇਣਾ, ਬਖਸ਼ ਦੇਣਾ। ਸੰਗਤ ਜੀ, ਇਹ ਵੀਡੀਓ ਨੂੰ ਪੂਰਾ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਇੱਕ ਕੰਮ ਹੋਰ ਕਰ ਦਿਓ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਵੀ ਜ਼ਰੂਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਉਹਨਾਂ ਦਾ ਵੀ ਭਲਾ ਹੋ ਸਕੇ। ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਵਾਹਿਗੁਰੂ ਜੀ ਜ਼ਰੂਰ ਲਿਖਿਓ।